ਹਾਂਜੀ।
ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪਰ।
ਖਿੰਥਾ ਕਾਲ ਆੜੀ ਖਿੰਥਾ ਸਰੀਰ ਹੈ, ਖਿੰਥਾ ਕਾਇਆ ਨਹੀਂ ਹੈ। ਕਾਇਆ ਅੰਦਰਲਾ ਸਰੀਰ, ਇਹ ਕੱਪੜਾ ਉਹਦੇ ਤੇ ਖਿੰਥਾ ਕੱਪੜਾ ਹੁੰਦਾ, ਇਹਦੇ ਨਾਲ ਕਾਇਆ ਢਕੀ ਹੋਈ। ਖਿੰਥਾ ਕਾਲ ਵਸ, ਇਹ ਕਾਲੀ ਨਹੀਂ ਹੈ। ਕਾਇਆ ਜਿਹੜੀ ਅੰਦਰਲੀ ਹੈ ਕੁਆਰੀ ਹੈ,
ਕੁਆਰੀ ਕਾਇਆ,
ਕਾਇਆ ਕੁਆਰੀ ਹੈ।
ਕੁਆਰੀ
ਕੁਆਰੀ ਹੁੰਦੀ ਹੈ ਕਿ ਤੁਸੀਂ ਇਹ ਕਹੋ ਵੀ ਉਹ ਚੇਤਨ ਹੈ, ਜਿਹਦਾ ਜੋ ਪਤੀ ਨਾ ਹੋਵੇ, ਪਤੀ ਵਾਲੀ ਨਹੀਂ ਹੈ। ਕਾਇਆ ਕੁਆਰੀ ਹੈ, ਅੰਦਰ ਸ਼ਬਦ ਗੁਰੂ ਪ੍ਰਗਟ ਨਹੀਂ ਹੈ, ਭਰਤਾ ਜੋ ਆਇਆ ਨਹੀਂ, ਕੁਆਰੀ ਕਰ। ਮੇਰੇ ਘਰ ਆਏ ਰਾਜਾ ਰਾਮ ਪਧਾਰਾ, ਜੋ ਆਇਆ ਨਹੀਂ ਨਾ, ਜਾਂ ਆਜੂ ਹਾਂ
ਪਤੀ ਆਇਆ ਨਹੀਂ, ਪਤੀ ਵਾਲੀ
ਫਿਰ ਉਸ ਨੂੰ ਸੁਹਾਗਣ ਕਿਹਾ।
ਆਓ ਸੀ ਸੌਂਪਣਾ।
ਕੁਆਰੀ ਕਾਇਆ
ਜੁਗਤ ਡੰਡਾ ਪ੍ਰਤੀਤ।
ਜੁਗਤ ਕੀ ਹੈ? ਪਤੀ ਵਾਲੀ ਬਣਨ ਦੀ ਕੀ ਜੁਗਤੀ ਹੈ? ਮਨ ਸਿੱਧਾ ਹੋ ਜਾਵੇ ਡੰਡੇ ਵਾਂਗੂ। ਜਿੰਨਾ ਚਿਰ ਮਨ ਚ ਵੜ ਲੈ ਨਾ, ਨਹੀਂ ਮੰਨਦਾ ਬਾਣੀ ਨੂੰ, ਕਾਂਟ ਛਾਂਟ ਕਰਕੇ ਤਾਂ ਮੰਨਣਾ ਚਾਹੁੰਦਾ, ਹੂ ਬਹੂ ਨਹੀਂ ਮੰਨਣਾ ਚਾਹੁੰਦਾ। ਜੇ ਹੂ ਬਹੂ ਮੰਨੇ ਬਾਣੀ ਨੂੰ, ਫਿਰ ਤਾਂ ਮਨ ਹੋ ਗਿਆ ਸਿੱਧਾ ਡੰਡਾ ਗਾਜ। ਮਨ ਮੇਰੋ ਗਾਜ ਤੇ ਗਾਜ ਕਹਿਤਾ ਤੇ ਡੰਡਾ ਕਹਿਤਾ।
ਡੰਡਾ
ਡੰਡਾਵਤ ਕਰਦੇ ਆ ਨਾ ਆਪਾਂ ਸਿੱਧੇ ਹੋ ਕੇ, ਐ ਮਨ ਸਿੱਧਾ ਹੋ ਕੇ ਬਾਣੀ ਦੇ ਅੱਗੇ ਡੰਡੌਤ ਕਰੇ। ਡੰਡੌਤ ਬਾਣੀ ਨੂੰ ਮੰਨਣ ਦੀ ਕਰਨੀ ਸੀ, ਉੱਥੇ ਗੁਰੂ ਗ੍ਰੰਥ ਸਾਹਿਬ ਪੂਰੇ ਕਰਨ ਦੀ ਲੋੜ ਨਹੀਂ ਸੀ। ਉੱਥੇ ਕੀ ਲੋੜ ਸੀ ਕਰਨ ਦੀ? ਉੱਥੇ ਤਾਂ ਦਿਖਾਤੀ ਡੰਡੌਤ। ਗੁਰਬਾਣੀ ਮੰਨਣ ਦੇ ਵਿੱਚ ਮਨ ਵਿੰਗਾ ਹੈ, ਉੱਥੇ ਡੰਡੌਤ ਹੈ, ਸਰੀਰ ਸਿੱਧਾ। ਉਹ ਵੀ ਚਾਲ ਹੈ, ਸ਼ੈਤਾਨਾਂ ਦੀ ਚਾਲ ਹੈ, ਸ਼ੈਤਾਨਾਂ ਦੀਆਂ ਕਾਢਾਂ ਨੇ।
ਪ੍ਰਤੀ
ਉੱਥੇ ਤਾਂ ਐ ਹੋ ਗਿਆ ਸਿੱਧਾ ਡੰਡੇ ਵਾਂਗੂ, ਬਲ ਮਨ ਦੇ ਵਿੱਚ ਨੇ। ਉਹ ਗਾਜ ਤਾਂ ਮਨ ਕਰਨਾ ਸੀ, ਸਰੀਰ ਕਰਦਾ ਆ ਬਚ ਗਿਆ। ਡੰਡੌਤ ਬੰਦਨ ਕਰਨੀ ਸੀ ਸਰਬਕਲਾ ਸਮਰੱਥ ਦੇ ਸਾਹਮਣੇ।
ਮਾਨੇ ਕਰਦੇ
ਉਹ ਉੱਥੇ ਕੌਣ ਕਰਦਾ? ਉੱਥੇ ਚਾਹੇ ਸਰੀਰ ਕਰਕੇ ਵੀ ਕਰ ਦਿੰਦਾ, ਪਰ ਸਰਬਕਲਾ ਸਮਰੱਥਾ ਹੁੰਦਾ ਕਿਤੇ ਤਾਂ ਹੀ ਕਰਦਾ।
ਗੁਰੂ ਗ੍ਰੰਥ ਸਾਹਿਬ ਸਰਬਕਲਾ ਸਮਰੱਥ ਨਹੀਂ ਹੈ। ਇਹਨੂੰ ਸਰਬਕਲਾ ਸਮਰੱਥ ਨਹੀਂ ਕਿਹਾ ਜਾ ਸਕਦਾ, ਇਹਨੂੰ ਮੰਨਣਾ ਪਾਗਲਪਣ। ਸਰਬਕਲਾ ਸਮਰੱਥ ਹੈ, ਕੋਈ ਹਮਲਾ ਨਹੀਂ ਕਰ ਸਕਦਾ।
ਜਾ ਨਹੀਂ ਸਕਦਾ।
ਸਰਬਕਲਾ ਸਮਰੱਥ ਹੈ, ਹਮਲਾ ਕੌਣ ਕਰ ਦੂਗਾ?
ਭਾਵੇਂ ਨਾ ਸਕਾ ਗੱਲ।
ਹੈਂ, ਅਟੈਕ ਕੌਣ ਕਰ ਦੂਗਾ? ਇਹ ਅਸੀਂ ਜਿਹੜੀਆਂ ਕਰ ਲਈਆਂ ਨਾ ਗੱਲਾਂ ਵੀ ਇਹ ਸਰਬਕਲਾ ਸਮਰੱਥ ਹੈ, ਇਹ ਕਾਣ ਇਹੀ ਲੈ ਕੇ ਬਹਿ ਗਈ ਸਾਨੂੰ। ਉਹ ਠਾਕੁਰ ਨੂੰ ਕਹਿੰਦੇ ਤੇ ਅਗਲੇ ਨੇ ਆ ਕੇ ਉਹ ਢਾਤਾ, ਇਹਨਾਂ ਦੇ ਮੰਦਰ ਢਾਤੇ। ਇਹ ਕਹਿਣ ਲੱਗੇ ਗੁਰਦੁਆਰੇ ਢਾਤੇ, ਮੁਸਲਮਾਨਾਂ ਨੇ ਢਾਹੇ ਨਹੀਂ ਆ ਕੇ। ਉਦੋਂ ਨਹੀਂ ਸੀ ਕਹਿੰਦੇ ਸਰਬਕਲਾ ਸਮਰੱਥ, ਜਾਂ ਢਾਹੇ ਨੇ ਉਹ ਉਹ ਨਹੀਂ ਸੀ ਹੁੰਦੇ, ਉਦੋਂ ਨਹੀਂ ਸੀ ਕਹਿੰਦੇ, ਉਦੋਂ ਸਮਝ ਸੀ ਇਸ ਗੱਲ ਦੀ। ਹੁਣ ਕਹਿਣ ਲੱਗ, ਹੁਣ ਪੱਲੇ ਕੁਝ ਨਹੀਂ ਨਾ ਰਿਹਾ ਤਾਂ ਕਹਿਣ ਲੱਗ ਸਰਬਕਲਾ ਸਮਰੱਥ ਦਾ ਹੀ ਨਹੀਂ ਪਤਾ ਕੀ ਹੈ। ਸਰਬਕਲਾ ਸਮਰੱਥ ਇੱਕ ਹੈ ਜਿਹੜਾ, ਇੱਕ ਉਹ ਵੀ ਨਹੀਂ ਹੈ, ਇਹ ਭੁਲੇਖੇ ਚ ਨਾ ਰਿਹੋ। ਨਾਨਕ ਵੀ ਨਹੀਂ ਸਰਬਕਲਾ ਸਮਰੱਥ, ਨਾਨਕ ਤਾਂ ਕਹਿ ਰਿਹਾ ਸਰਬਕਲਾ ਸਮਰੱਥ ਕਿਸੇ ਨੂੰ।
ਹਾਂਜੀ।
ਇੱਕ ਜਿਹੜਾ ਸਰਬਕਲਾ ਸਮਰੱਥ ਨਹੀਂ ਹੈ, ਸਰਬਕਲਾ ਸਮਰੱਥ ਕੇਵਲ ਹੁਕਮ ਹੈ। ਸਰਬਕਲਾ ਹੁੰਦਾ ਕੀ ਹੈ? ਜਿੰਨਾ ਸੱਚਖੰਡ ਹੈ ਸਾਰਿਆਂ ਦੀ ਕਲਾ ਉਹਦੇ ਵਿੱਚ ਹੈ, ਸਾਰਿਆਂ ਦੀ ਸ਼ਕਤੀ ਉਹਦੇ ਵਿੱਚ ਹੈ, ਸਾਰਿਆਂ ਦੀ ਕਲਾ, ਸਾਰਿਆਂ ਦੀ ਸ਼ਕਤੀ।
ਸਰਬ ਕਲਾ, ਸਰਬ ਕਲਾ ਜਿਹਦੇ ਵਿੱਚ ਉਹ ਹੁਕਮ ਚ
ਸੱਚਖੰਡ ਦੀ ਜਿੰਨੀ ਆਬਾਦੀ ਹੈ ਉਹਦੀ ਸਾਰੀ ਸ਼ਕਤੀ ਹੁਕਮ 'ਚ ਨਿਹਿਤ ਹੈ। ਉਹ ਸਰਬਕਲਾ, ਹੋਰ ਕੋਈ ਸਰਬਕਲਾ ਨਹੀਂ ਉਹਨਾਂ 'ਚ, ਕੱਲਾ ਕੱਲਾ ਕੋਈ ਸਰਬਕਲਾ ਨਹੀਂ। ਹੁਕਮ ਦੇ ਬਿਨਾਂ ਸਰਬਕਲਾ ਕੋਈ ਨਹੀਂ ਹੈ। ਸਮਰੱਥ ਹੁਕਮ ਹੈ। ਸਮਰੱਥ ਗੁਰੂ ਨੂੰ ਕਿਹਾ, ਇੱਕ ਗੁਰੂ ਨਹੀਂ ਹੁੰਦਾ ਕੋਈ ਵੀ ਕਦੇ ਵੀ। ਹਾਂ, ਗੁਰੂ ਸਮਰੱਥ ਹੈ, ਗੁਰੂ ਸ਼ਬਦ ਹੈ, ਸ਼ਬਦ ਗੁਰੂ ਹੈ। ਸਮਰੱਥ ਗੁਰੂ ਸਿਰ ਹੱਥ ਧਰਿਓ। ਕੌਣ ਕਹਿ ਰਿਹਾ? ਪੰਜਮ ਪਾਤਸ਼ਾਹ ਕਹਿ ਰਿਹਾ। ਖੈਰ ਭੱਟਾਂ ਦੀ ਬਾਣੀ ਹੈ, ਭੱਟਾਂ ਦਾ ਹੋਈ ਹੈ। ਸਮਰੱਥ ਗੁਰੂ ਸਿਰ ਹੱਥ ਧਰਿਓ। ਗੁਰ ਕੀ, ਦੇਖੋ ਉੱਥੇ ਗੁਰ ਆਇਆ ਫਿਰ, ਜਿਹਨੇ ਨਾਮ ਦਿੱਤਾ ਨਾ, ਗਿਆਨ ਦਿੱਤਾ, ਉੱਥੇ ਉਹਨੂੰ ਗੁਰ ਵਰਤੇ। ਗੁਰ ਕੀਨੀ ਕਿਰਪਾ ਹਰ ਨਾਮ ਦੀ, ਉੱਥੇ ਗੁਰ ਲਫ਼ਜ਼ ਵਰਤੇ।
ਗਿਆਨ ਦਾ ਪੁਰਸ਼
ਗਿਆਨ ਦਾਤੇ ਵਾਸਤੇ ਵਰਤ ਲਿਆ ਜਾਂ ਉਹਦੇ ਗਿਆਨ ਜਿਹੜਾ ਦਿੱਤਾ ਉਹਦੇ ਵਾਸਤੇ ਵਰਤ ਲਿਆ, ਗਿਆਨ ਦੀ ਕਿਰਪਾ ਨਾਲ।
ਆਈ ਪੰਥੀ ਸਗਲ ਜਮਾਤੀ।
ਆਈ ਪੰਥੀ, ਆਈ ਪੰਥ ਨੇ, ਆਈ
ਜੁਗਤ ਡੰਡਾ ਪ੍ਰਤੀਤ,
ਡੰਡਾ ਪ੍ਰਤੀਤ
ਪੰਥ ਹੈ।
ਜੁਗਤ ਡੰਡਾ ਪ੍ਰਤੀਤ।
ਹਾਂ, ਜੁਗਤੀ ਕੀ ਹੈ? ਡੰਡਾ ਪ੍ਰਤੀਤ। ਜਿੰਨਾ ਚਿਰ ਮਨ ਸਿੱਧਾ ਨਹੀਂ ਹੁੰਦਾ ਓਨਾ ਚਿਰ ਇਹਦੀ ਕਿਸੇ ਨੇ ਪ੍ਰਤੀਤ ਨਹੀਂ ਹੈ ਵੀ ਸੱਪ ਮਰ ਗਿਆ। ਜਿੰਨਾ ਚਿਰ ਸੱਪ ਬਿੰਗਾ, ਸੱਪ ਮਰਿਆ ਨਹੀਂ ਹੈ।
ਜਦ ਸੱਪ ਸਿੱਧਾ ਹੋ ਜਾਂਦਾ ਨਾ, ਬਿਲਕੁਲ ਵਲ ਨਹੀਂ ਰਹਿੰਦਾ, ਫਿਰ ਸੱਪ ਮਰ ਗਿਆ, ਫਿਰ ਮਨ ਮਰ ਗਿਆ। ਕਿਸੇ ਨੇ ਭਰੋਸਾ ਨਹੀਂ ਕਰਨਾ, ਆਪਾਂ ਭਰੋਸਾ ਕਰਦੇ ਜੇ ਸੱਪ 'ਚ ਬਲ ਹੋਵੇ ਮਰਿਆ ਨਹੀਂ ਹੈ। ਸਿਆਣਾ ਕੋਈ ਨਹੀਂ ਭਰੋਸਾ ਕਰਦਾ, ਮੂਰਖ ਕਰ ਲਵੇ ਜਾਏ। ਜਦ ਮਰ ਗਿਆ ਬਿਲਕੁਲ ਸਿੱਧਾ ਹੋ ਜਾਂਦਾ, ਪੁੱਠਾ ਵੀ ਹੋ ਜਾਂਦਾ, ਪੁੱਠਾ ਵੀ ਹੋ ਜਾਂਦਾ। ਜਿੰਨਾ ਚਿਰ ਉਹਦੇ 'ਚ ਜਾਨ ਹੈ ਪੁੱਠਾ ਨਹੀਂ ਹੋ ਸਕਦਾ, ਸਿੱਧਾ ਹੋਵੇ ਨਾ ਪੁੱਠਾ, ਨਾ ਤਾਂ ਗੱਜ ਵਾਂਗੂ ਸਿੱਧਾ ਹੋਵੇ
ਕਿਆ ਪਤਾ ਹੋਵੇ।
ਹਾਂ ਪੁੱਠਾ, ਦੋਏ ਚੀਜ਼ਾਂ ਨਹੀਂ ਹੁੰਦੀਆਂ ਕਦੇ ਵੀ। ਇਸ ਕਰਕੇ ਮਨ ਦੀ ਪ੍ਰਤੀਤ ਨਹੀਂ ਸੱਚਖੰਡ ਜਿੰਨਾ ਚਿਰ ਐ ਨਹੀਂ ਹੋ ਜਾਂਦਾ, ਇਹਨੂੰ ਕੋਈ ਇਹਦੇ ਤੇ ਭਰੋਸਾ ਨਹੀਂ ਕੋਈ ਕਰਦਾ। ਜੁਗਤੀ ਕੀ ਹੈ ਕਿ ਡੰਡੇ ਵਾਂਗ ਸਿੱਧਾ ਹੋ ਜਾਏ ਮਨ, ਇਹਨੂੰ ਸਿੱਧਾ ਕਰ ਲਓ, ਫੇਰ ਇਹਦੀ ਪ੍ਰਤੀਤ ਹੈ। ਸਿੱਧਾ ਅਸੀਂ ਕਰਨਾ, ਆਪ ਕਰਨਾ, ਭਰੋਸਾ ਸੱਚਖੰਡ ਵਾਲਿਆਂ ਨੇ ਕਰਨਾ। ਫੇਰ ਮੇਘੇ ਨੂੰ ਫਰਮਾਨ ਹੋ ਸਕਦਾ ਪਰਸੋਂ ਕਿਰਪਾ ਧਾਰ, ਫੇਰ ਇਹਦੀ ਆਵਾਜ਼ ਸੁਣੀ ਜਾ ਸਕਦੀ ਹੈ। ਓਨਾ ਚਿਰ ਆਵਾਜ਼ ਕਿਸੇ ਨੇ ਸੁਣਨੀ ਹੋ ਨਹੀਂ, ਓਨਾ ਚਿਰ ਇਹਦੀ ਅਰਦਾਸ ਕਿਸੇ ਨੇ ਸੁਣਨੀ ਹੋਈ ਨਹੀਂ। ਕਰੀ ਜਾਓ ਅਰਦਾਸਾਂ ਰੋਜ਼ ਕਰੀ ਜਾਂਦੇ ਹੋ, ਕਿਹਦੀ ਸੁਣਦਾ ਕੋਈ ਸੁਣਦਾ? ਗੁਰਬਾਣੀ ਕਹਿੰਦੀ ਹੈ ਕਿਸੇ ਦੀ ਅਰਦਾਸ ਨਹੀਂ ਸੁਣੀ ਜਾਂਦੀ। ਜੁਗਤੀ ਹੋਰ ਕੋਈ ਨਹੀਂ ਹੈ ਛੁੱਟਣ ਦੀ। ਮਨ ਨੂੰ ਸਿੱਧਾ ਕਰ ਦੋ, ਮਨ ਨੂੰ ਮਾਰ ਦੋ, ਸਾਰੇ ਵਲ ਇਹਦੇ ਨਿਕਲ ਜਾਣਗੇ, ਬਸ ਠੀਕ ਹੈ। ਇਹਦੇ ਆਪਣੇ ਵਲ ਨੇ ਜਿਹੜੇ ਨਾ, ਵਲ ਛਲ, ਵਲ ਛਲ ਦਾ ਨਾਂ ਹੀ ਵਲ ਹੈ। ਜਿੱਥੇ ਛਲ ਕਰਦਾ ਉੱਥੇ ਵਲ ਹੈ। ਵਲ ਛਲ ਕਰ ਝੱਟ ਕੱਢ ਦੇ, ਕੱਢਦੇ ਨਾ ਵਲ ਛਲ ਕਰਕੇ, ਵਲ ਛਲ ਕਰਕੇ ਇਹ ਸਿੱਖ ਬਣਦਾ, ਝੱਟ ਕੱਢ ਲੈਂਦਾ ਆਪਣੇ। ਓਨਾ ਚਿਰ ਪ੍ਰਤੀਤ ਗੁਰੂ ਕੋਲੇ ਦੀ ਪ੍ਰਤੀਤ ਕੋਈ।
ਮੁੰਦਾ ਸੰਤੋਖ ਆਈ ਪੰਥੀ ਸਗਲ ਜਮਾਤੀ।
ਆਈ ਪੰਥੀ ਸਗਲ ਜਮਾਤੀ, ਆਈ ਪੰਥੀ ਨੇ ਇਹਨਾਂ ਦੇ ਵਿੱਚ ਇੱਕ ਪੰਥ ਹੈ ਆਈ ਪੰਥੀ ਕਹਿੰਦੇ ਨੇ।
ਮਨ
ਸਾਰੀਆਂ ਜਮਾਤਾਂ ਵਿੱਚੋਂ ਉਹ ਸ੍ਰੇਸ਼ਟ ਪੰਥ ਮੰਨਿਆ ਜਾਂਦਾ। ਉਹ ਆਈ ਪੰਥੀ ਉਹੀ ਹੈ, ਸਰਬ ਸ੍ਰੇਸ਼ਟ ਉਹੀ ਹੈ ਜਿਹੜਾ ਮਨ ਸਿੱਧਾ ਹੋਵੇ, ਜਿਹਦਾ ਜੁਗਤ ਡੰਡਾ ਪ੍ਰਤੀਤ, ਮੁੰਦਰਾ ਪਾਵੇ ਪਾਵੇ ਨਾ ਪਾਵੇ, ਬਾਹਰਲੇ ਕੰਨਾਂ 'ਚ ਪਾਵੇ ਨਾ ਪਾਵੇ, ਕੋਈ ਗੱਲ ਨਹੀਂ, ਪਰ ਸੰਤੋਖ ਦੀ ਮੁਦਰਾ ਮਨ ਦੇ ਜ਼ਰੂਰ ਪਾਈ ਹੋਈ ਹੋਵੇ।
ਮਨ ਜੀਤ
ਸੰਤੋਖ ਦੀ ਮੁਦਰਾ 'ਚ ਮਨ ਜ਼ਰੂਰ ਹੈ। ਜੇ ਸੰਤੋਖ ਦੀ ਮੁਦਰਾ 'ਚ ਮਨ ਹੈ ਤਾਂ ਮੰਗਣ ਨਹੀਂ ਜਾ ਸਕਦਾ।
ਮੰਗਣ ਨਹੀਂ ਜਾ ਸਕਦਾ, ਹੱਥਾਂ ਨਾਲ ਕਰਨਾ ਹੀ ਪਊ। ਪੱਤਾ ਰੱਖ ਚਾਹੇ ਝੋਲੀ ਰੱਖ, ਪਰ ਆਪਣੇ ਹੱਥ ਨਾਲ ਕਰ ਕੁਛ, ਕਿਰਤ ਕਰਕੇ ਖਾ, ਮੰਗਣ ਜਾਂ ਫਿਰ ਉੱਥੇ ਬੈਠਾ ਰਹਿ, ਜਿਹੜਾ ਹੁਕਮ ਨਾ ਭੇਜੂਗਾ ਉਹ ਤੇ ਫਿਰ ਹੁਕਮ ਤੇ ਭਰੋਸਾ ਰੱਖ, ਬੈਠਾ ਰਹਿ, ਜਾ ਨਾ। ਮਰਦਾਨਾ ਔਰ ਗੁਰੂ ਨਾਨਕ ਗਏ ਨੇ ਬਾਹਰ, ਕਿਤੇ ਜਾ ਕੇ ਮਜ਼ਦੂਰੀ ਤਾਂ ਨਹੀਂ ਕੀਤੀ ਇਹਨਾਂ ਨੇ, ਪਰ ਮੰਗਣ ਵੀ ਨਹੀਂ ਗਏ ਕਿਸੇ, ਮੰਗਣ ਵੀ ਨਹੀਂ ਗਏ। ਮਰਦਾਨੇ ਨੂੰ ਭੁੱਖ ਲੱਗਦੀ ਸੀ, ਮਰਦਾਨੇ ਨੂੰ ਕਹਿੰਦੇ ਤੂੰ ਜਾ ਜਾਇਆ ਖਾ ਪੀ। ਆਪ ਉਹਨਾਂ ਨੂੰ ਸੰਤੋਖ ਸੀ, ਬੈਠੇ ਰਹਿੰਦੇ ਸੀ। ਇੱਕ ਦਿਨ ਬੈਠਣਗੇ, ਦੋ ਦਿਨ ਬੈਠਣਗੇ, ਤੇ ਅੱਵਲ ਤਾਂ ਇੱਕ ਦਿਨ ਕੌਣ ਬੈਠਣ ਦਿੰਦਾ ਪਿੰਡ ਦੇ ਨੇੜੇ? ਗੱਲਬਾਤ ਕਰਦਾ ਹੈ, ਸੁਣਦਾ ਹੈ। ਕਿਸੇ ਨੂੰ ਪੁੱਛਿਆ ਕੋਈ ਬੰਦਾ ਇੱਥੇ ਠੀਕ ਕੌਣ ਹੈ, ਕੀ ਹੈ, ਆਪੇ ਆ ਜਾਂਦੇ ਨੇ ਅਗਲੇ। ਮਜ਼ਦੂਰੀ ਕਰਕੇ ਨਹੀਂ ਰੋਟੀ ਖਾਧੀ, ਸੰਤੋਖ ਦੀ ਖਾਧੀ। ਜਾਂ ਦਾਣੇ ਤਾਂ ਖਾਣੇ ਨਾਨਕਾ ਸਾਹਿਬ।
ਨਾਨਕ
ਇਹ ਮੰਨ ਕੇ ਖਾਧੀ ਵੀ ਪਰਮੇਸ਼ਰ ਨੇ ਭੇਜੀ, ਫਿਰ ਉਹ ਭੇਜਦਾ, ਫਿਰ ਉਹਨੇ ਦਿੱਤੀ ਹੈ।
ਮਨ ਜੀਤੈ ਜਗ ਜੀਤ।
ਆਈ ਪੰਥੀ ਸਗਲ ਜਮਾਤ, ਅਸਲ ਚ ਆਈ ਪੰਥੀ ਤਾਂ ਹੈ ਆਹ ਪੋਜੀਸ਼ਨ ਅਡਾਪਟ ਕਰੇ, ਐਵੇਂ ਨਹੀਂ।
ਸਗਲ ਜਮਾਤ।
ਮਨ ਜੀਤੇ ਜਗ ਜੀਤ, ਜੇ ਮਨ ਜਿੱਤਿਆ ਜਾਵੇ। ਤੁਸੀਂ ਆਏ ਪੰਥੀ ਕੀ ਆਪਣੇ ਪੰਥ ਦੇ ਸਾਰਿਆਂ ਚੋਂ ਕੀ ਵੱਡੇ ਹੋ? ਸਾਰਾ ਸੰਸਾਰ ਹੀ ਜਿੱਤਿਆ ਗਿਆ, ਸਾਰੇ ਸੰਸਾਰ ਦੇ ਵੱਡੇ ਚਲੇ ਗਏ। ਆਈ ਪੰਥੀ ਵੱਡਾ ਕਹਿੰਦੇ ਨੇ ਨਾ ਆਪਣੇ ਸਾਰੇ ਜਿੰਨੇ ਇਹਨਾਂ ਦੇ ਬਾਰਾਂ ਫਿਰਕੇ ਨੇ, ਅਸੀਂ ਵੱਡੇ ਹਾਂ। ਉਹ ਇਹਨਾਂ ਚੋਂ ਵੱਡੇ ਕੀ, ਤੁਸੀਂ ਸੰਸਾਰ ਹੀ ਜਿੱਤ ਲਿਆ, ਸਾਰੇ ਸੰਸਾਰ 'ਚ ਵੱਡੇ ਹੋ।
ਜੇ ਮਨ ਜਿੱਤ ਲਿਆ।
ਜਮਨ ਸਗਲ ਜਮਾਤੀ, ਜਮਾਤਾਂ ਹੋਰ ਵੀ ਬਥੇਰੀਆਂ ਨੇ, ਮੱਤਾਂ ਹੋਰ ਵੀ ਬਥੇਰੀਆਂ ਨੇ, ਜਿੰਨੀਆਂ ਮੱਤਾਂ ਨੇ ਸਭ ਜਮਾਤਾਂ ਹੀ ਨੇ। ਮੁਸਲਮਾਨ ਵੀ ਜਮਾਤ ਹੀ ਕਹਿੰਦੇ ਨੇ। ਸਗਲ ਜਮਾਤੀ, ਜਮਾਤ ਲਫ਼ਜ਼ ਨੂੰ ਵੀ ਵਰਤਣ ਲੱਗੇ ਤੇ ਨਾ ਉਸ ਵੇਲੇ ਜਿਹੜੇ ਸਿੱਧ ਸੀ ਨਾਥ, ਨਾਥ ਲਫ਼ਜ਼ ਜਮਾਤ ਵਰਤਣ ਲੱਗੇ ਸੀ। ਜਿਹੜੇ ਮੁਸਲਮਾਨ ਸੀ ਉਹਨਾਂ ਚੋਂ ਆਏ ਉਹ ਜਮਾਤ ਕਹਿੰਦੇ ਸੀ ਆਪਣੇ ਜਿਹੜੇ ਸਾਥੀ ਹੁੰਦੇ ਸੀ, ਮੁਸਲਮਾਨੀ ਲਫ਼ਜ਼ ਵਰਤਦੇ ਸੀ।
ਇਹ ਪੰਥ ਵਰਤਦੇ ਸੀ।
ਆਦੇਸ ਤਿਸੈ ਆਦੇਸ।
ਆਦੇਸ਼ ਤਿਸੇ ਆਦੇਸ਼। ਆਦੇਸ਼ ਕਿਹਨੂੰ ਕਰਨਾ ਚਾਹੀਦਾ? ਤਿਸੇ ਆਦੇਸ਼ ਉਹਨੂੰ ਕਰਨਾ ਚਾਹੀਦਾ। ਕਿਹਨੂੰ?
ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ ਵੇਸ।
ਆਦ ਜਿਹੜਾ ਸਭ ਦਾ ਮੁੱਢ ਹੈ, ਸਭ ਦਾ ਮੁੱਢ ਹੁਕਮ ਹੈ। ਹੁਕਮ ਤੋਂ ਪਹਿਲਾਂ ਸ੍ਰਿਸ਼ਟੀ ਹੈ ਨਹੀਂ ਸੀ, ਹੁਕਮ ਨੇ ਰਚੀ ਹੈ। ਆਦ
ਅਨੀਲ।
ਅਨੀਲ, ਅਨੀਲ ਹੈ ਗਿਣਤੀ ਤੋਂ ਰਹਿਤ ਹੈ। ਕਿੰਨਿਆਂ ਦਾ ਹੁਕਮ ਹੈ ਇਹ ਕੋਈ ਪਤਾ ਨਹੀਂ। ਅਨੀਲ ਹੈ, ਇਸ ਪਾਰਲੀਮੈਂਟ ਦੀ ਗਿਣਤੀ ਨਹੀਂ ਹੈ ਕੋਈ। ਅਨਾਦ ਜਿਹੜਾ ਅਨੀਲ ਹੈ ਉਹ ਅਨਾਦ ਹੈ। ਹੁਕਮ ਆਦ ਹੈ ਜਿਹੜਾ ਅਨੀਲ ਜਿਹਦੇ ਨਾਲ ਲੜਿਆ, ਅਨੀਲ ਜੋਤ ਨਾਲ ਲੱਗਿਆ, ਹੁਕਮ ਜੋਤ ਹੈ, ਉਹ ਅਨਾਦ ਹੈ ਜੋਤ। ਹੁਕਮ ਦਾ ਆਦ ਹੈ, ਹੁਕਮ ਦਾ ਆਦ ਹੈ ਜੋਤ। ਜਿਹੜੀ ਸੁਨ ਸਮਾਧ ਸੀ ਨਾ, ਹੁਕਮ ਉੱਥੇ ਹੀ ਪ੍ਰਗਟ ਹੋਇਆ। ਕਾਲ ਅਕਾਲ ਖਸਮ ਕਾ, ਜੋ ਅਕਾਲ ਖਸਮ ਹੈ ਨਾ, ਉਹ ਅਨਾਦੀ ਹੈ, ਆਦਿ ਨਹੀਂ। ਉਹਦਾ ਆਪਣਾ ਆਦ ਕੋਈ ਨਹੀਂ, ਹੁਕਮ ਦਾ ਆਦ ਹੈਗਾ। ਹੁਕਮ ਦਾ ਆਦ ਹੈਗਾ, ਹੁਕਮ ਹੁੰਦਾ ਕਦੇ ਨਹੀਂ ਹੁੰਦਾ। ਜਾਂ ਸੁਨ ਸਮਾਧ ਲਾਓ ਦਾ ਹੁਕਮ ਅਪਾਰਾ ਨਹੀਂ ਹੁੰਦਾ। ਹੁਕਮ ਦਾ ਆਦ ਹੈ, ਹੁਕਮ ਸ੍ਰਿਸ਼ਟੀ ਦਾ ਆਦ ਹੈ। ਜੋ ਅਨਾਦੀ ਹੈ ਜੋਤ,
ਜੋਤ
ਜੋਤ ਅਨਾਦੀ ਹੈ, ਹੁਕਮ ਦਾ ਆਦ ਹੈ, ਹੁਕਮ ਸ੍ਰਿਸ਼ਟੀ ਦਾ ਆਦ ਹੈ, ਹੁਕਮ ਸ੍ਰਿਸ਼ਟੀ ਦਾ ਆਦ ਹੈ ਤੇ ਜੋਤ ਅਨਾਦ
ਅਨਾਹਤ।
ਅਨਾਹਤ। ਹੁਕਮ ਜਦੋਂ ਪੈਦਾ ਹੁੰਦਾ ਹੈ, ਹੁਕਮ ਜਿਹੜਾ ਪੈਦਾ ਹੋਇਆ ਹੋਇਆ ਇਹ ਅਨਾਹਤ ਹੈ, ਅਨਾਹਤ ਹੈ, ਅਮਰ ਹੈ, ਇਹਦੀ ਹੱਤਿਆ ਨਹੀਂ ਹੋ ਸਕਦੀ, ਇਹ ਮੋੜਿਆ ਨਹੀਂ ਜਾ ਸਕਦਾ। ਕੋਈ ਇਹਨੂੰ ਮੋੜ ਦੇਵੇ, ਕੋਈ ਇਹਨੂੰ ਕੱਟ ਦੇਵੇ, ਇਹ ਅਮਰ ਹੈ, ਅਟਲ ਹੈ, ਅਮਰ ਅਟਲ ਹੈ, ਅਨਾਹਤ ਹੈ, ਸੱਚਾ ਹੁਕਮ ਹੈ, ਇਹ ਨਹੀਂ ਮੋੜਿਆ ਕੋਈ, ਇਹਦੇ ਇਸ ਹੁਕਮ ਨੂੰ ਬਦਲ ਨਹੀਂ ਸਕਦਾ, ਕੈਂਸਲ ਨਹੀਂ ਕਰ ਸਕਦਾ।
ਜੁਗ ਜੁਗ ਏਕੋ ਹੋਇ।
ਜੁਗ ਜੁਗ ਏਕੋ ਵੇਸ, ਜੁਗ ਕੋਈ ਵੀ ਹੋਵੇ ਹੁਕਮ ਦਾ ਵੇਸ ਇਹੀ ਰਹਿੰਦਾ, ਹੁਕਮ ਦਾ ਵੇਸ ਨਹੀਂ ਬਦਲਦਾ। ਵੇਸ ਹੁਕਮ ਦਾ ਹੈ, ਜੋਤ ਦਾ ਵੇਸ ਕੋਈ ਨਹੀਂ ਹੁੰਦਾ।
ਵੇਸ ਸਰੀਰ ਦਾ ਹੁੰਦਾ, ਦੇਹ ਦਾ ਹੁੰਦਾ। ਹਰ ਯੁੱਗ ਦੇ ਵਿੱਚ ਹੁਕਮ ਆਹਤ ਨਹੀਂ ਹੈ, ਅਨਾਹਤ ਹੈ। ਇੱਕ ਆਹਤ ਵੀ ਆਉਂਦਾ ਹੈ, ਅਨਾਹਤ ਅਨਾਹਦ ਵੀ ਆਉਂਦਾ ਇਹਦੇ ਵਾਸਤੇ। ਅਨਾਹਦ ਹੈ ਕਿਸੇ ਹੱਦ ਤੱਕ ਨਹੀਂ ਹੈ, ਸਰਵ ਵਿਆਪੀ ਹੈ। ਜਿੱਥੇ ਅਨਾਹਦ ਆਊ ਨਾ, ਉੱਥੇ ਹੱਦਬੰਦੀ ਦੀ ਗੱਲ ਹੈ।
ਲਿਮਟਿਡ
ਅਨਾਹਤ ਹੈ, ਹੱਤਿਆ ਨਹੀਂ ਹੋ ਸਕਦੀ।
ਸਮਝ
ਐ ਨਹੀਂ ਹੈ ਵੀ ਇੱਥੋਂ ਮੁੜ ਜੂਗਾ ਕੋਈ, ਪਿੱਛੇ ਮੋੜ ਦੂਏ ਨੂੰ, ਇਹ ਨਹੀਂ ਮੁੜ। ਤੁਰੋਂ ਲਿਖਿਆ ਪਰਵਾਣਾ ਫਿਰ ਉਹ ਨਹੀਂ ਫਿਰ ਇਹ ਅਨਾਹਤ ਹੈ।
ਫਿਰ ਨਾ
ਜੁਗ ਜੁਗ ਏਕੋ ਭੇਸ।
ਹਰ ਯੁੱਗ ਦੇ ਵਿੱਚ ਕਦੋਂ ਵੀ ਪ੍ਰਗਟ ਹੋਵੇ ਹੁਕਮ, ਯੁੱਗ ਕੋਈ ਹੋਵੇ, ਇਹਦੇ ਚ ਕਦੇ ਬਦਲਾਅ ਨਹੀਂ ਹੁੰਦਾ। ਯੁੱਗ ਤਾਂ ਸਾਡਾ ਸਮਾਂ ਨਾ,
ਹੂੰ
ਹੁਣ ਤੇ ਹਜ਼ਾਰ ਸਾਲ ਨੂੰ ਵੀ ਇਹੀ ਰਹੂ, ਪਹਿਲਾਂ ਹਜ਼ਾਰ ਸਾਲ ਵੀ ਇਹੀ ਸੀ, ਲੱਖ ਸਾਲ ਨੂੰ ਵੀ ਇਹੀ ਰਹੂ, ਦੋ ਲੱਖ ਸਾਲ ਨੂੰ ਵੀ ਇਹੀ ਰਹੂ, ਚਾਰ ਹਜ਼ਾਰਾਂ ਲੱਖ ਸਾਲ ਪਹਿਲਾਂ ਵੀ ਇਹੀ ਰਹੂ। ਇਹ ਹਮੇਸ਼ਾ ਇਹਦਾ ਵੇਸ ਇਹੀ ਰਹਿੰਦਾ
ਜਦੋਂ ਹੁੰਦਾ ਹੈ।
ਜਦੋਂ ਹੁੰਦਾ, ਇਹਦਾ ਵੇਸ ਨਹੀਂ ਬਦਲਦਾ, ਕਿਉਂਕਿ ਨਿਰਾਕਾਰ ਹੈ। ਵੇਸ ਕੀ ਬਦਲਦਾ? ਸਮੇਂ ਦਾ ਤੇ ਅਸਰ ਨਹੀਂ, ਸਮੇਂ ਦਾ ਇਹਦੇ ਤੇ ਅਸਰ ਨਹੀਂ। ਮਾਇਆ ਦੇ ਵੇਸ ਦੇ ਉੱਤੇ ਸਮੇਂ ਦਾ ਅਸਰ ਹੈ। ਬੁੱਢਾ ਨਹੀਂ ਹੁੰਦਾ, ਪੁਰਾਣਾ ਨਹੀਂ ਹੁੰਦਾ। ਜਿਵੇਂ ਸੱਚ ਦਾ ਜਿਹੜਾ ਸੱਚ ਦੇ ਨੇ ਨਾ ਗੁਣ ਨੇ, ਉਹ ਸੱਚ ਸ਼ਬਦ ਦੇ ਵੀ ਉਹੀ ਗੁਣ ਨੇ।
ਸਾਜ ਦੇ ਵੀ ਸਾਜ ਸ਼ਬਦ।
ਸੱਚ ਜੋ ਸੱਚ ਦੇ ਗੁਣ ਨੇ, ਉਹ ਸੱਚ ਸ਼ਬਦ ਦੇ ਵੀ ਉਹੀ ਗੁਣ ਨੇ ਸਾਰੇ। ਜੁਗ ਜੁਗ ਏਕੋ।